ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ 7 ਦਿਨਾਂ ਦੇ ਵਿੱਚ ਵਾਰ ਦਿੱਤਾ। ਕਿਹਦੀ ਖਾਤਰ? ਆਪਣੀ ਕੌਮ ਦੀ ਖਾਤਰ। ਅੱਜ ਅਸੀਂ ਖੜੇ ਆ ਟੋਡਰਮੱਲ ਦੀ ਹਵੇਲੀ, ਜੋ ਕਿ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ। ਅੱਜ ਆਪਾਂ ਪੰਜੀ ਪੰਜੀ ਪਿੱਛੇ ਫਿਰ ਰਹੇ ਆ, ਸਿਰਫ ਆਪਾਂ ਨੂੰ ਮੁੱਖ ਪੈਸਾ ਰਹਿ ਗਿਆ। ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਬਾਰੇ, ਇਹਨਾਂ ਨੇ ਆਪਣਾ ਕੋਈ ਦੌਲਤਾਂ ਸ਼ੋਹਰਤਾਂ ਨਹੀਂ ਦੇਖੀਆਂ। ਕਿਸ ਤਰੀਕੇ ਨਾਲ ਸੋਨੇ ਦੀਆਂ ਜਿਹੜੀਆਂ ਮੋਹਰਾਂ ਸੀਗੀਆਂ, ਮੋਹਰਾਂ ਖੜੀਆਂ ਕਰਕੇ ਇਹਨਾਂ ਨੇ ਜਗ੍ਹਾ ਲੈ ਕੇ ਬਾਬਾ ਜੀ ਦੇ ਜਿਹੜੇ ਉਹਨਾਂ ਦਾ ਜਿਹੜੀ ਸੀਗੀ ਦਾਹ ਸੰਸਕਾਰ ਕੀਤਾ ਸੀਗਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਵੀ ਜਿਹੜਾ ਇੱਥੇ ਲੋਕ, ਜਿਹੜੀ ਸਾਡੀ ਸੰਗਤ ਆਉਂਦੀ ਆ ਇੱਥੇ ਬੱਚਿਆਂ ਨੂੰ ਲੈ ਕੇ, ਇੱਕ ਆਮ ਤੌਰ ਤੇ ਆਪਾਂ ਕਹਿ ਦਿੰਨੇ ਆ ਇੱਕ ਮੇਲੇ ਦੀ ਤਰ੍ਹਾਂ ਆਪਾਂ ਆਉਂਦੇ ਆ ਇੱਥੇ। ਸਾਡੇ ਜਿਹੜੇ ਅਸੀਂ ਅੱਜ ਖੜੇ ਆ, ਸਿਰਫ ਕਿਹਦੀ ਬਦੌਲਤ? ਸਾਡੇ ਗੁਰੂ ਗੋਬਿੰਦ ਸਿੰਘ ਜੀ, ਸਾਡੇ ਟੋਡਰਮੱਲ, ਹੋਰ ਵੀ ਜਿਹੜੇ ਸਾਡੇ ਗੁਰੂ ਪੀਰ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਖੜੇ ਆ। ਅੱਜ ਅਸੀਂ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜੇ ਸੰਘਰਸ਼ ਜੋ ਵੀ ਨੇ ਅਸੀਂ ਲੜ ਸਕਦੇ ਆ। ਸਰਕਾਰਾਂ ਦੇ ਵੀ ਜਿਹੜੇ ਅਸੀਂ ਪ੍ਰਸ਼ਾਸਨ ਨਾਲ ਵੀ ਅਸੀਂ ਭਿੜਦੇ ਆ, ਕਿਹਦੀ ਖਾਤਰ? ਅਸੀਂ ਆਪਦੀ ਕੌਮ ਦੀ ਖਾਤਰ। ਤੇ ਜਿਹੜੀ ਦਲੇਰੀ ਮਿਲੀ ਆ ਸਾਨੂੰ, ਦਲੇਰੀ ਸਾਡੇ ਗੁਰੂ ਪੀਰਾਂ ਤੋਂ ਹੀ ਮਿਲੀ ਆ। ਇਸ ਕਰਕੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਵੀ ਆਪਣੇ ਬੱਚਿਆਂ ਨਾਲ ਆਓ, ਹਰ ਇੱਕ ਜਗ੍ਹਾ, ਹਰ ਇੱਕ ਤੀਰਥ ਦਿਖਾਓ, ਉਹ ਚੀਜ਼ਾਂ ਦਿਖਾਓ ਜਿਹੜੇ ਸਾਡੇ ਬੱਚਿਆਂ ਨੂੰ ਨਹੀਂ ਪਤਾ ਹੈਗੀਆਂ। ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਜਿਹੜੇ ਸ਼ਹਾਦਤਾਂ ਦਿੱਤੀਆਂ ਸੀਆਂ, ਸਾਹਿਬਜ਼ਾਦੇ ਕੌਣ ਨੇ, ਗੁਰੂ ਗੋਬਿੰਦ ਸਿੰਘ ਜੀ ਕੌਣ ਨੇ, ਟੋਡਰਮੱਲ ਕੌਣ ਨੇ, ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ ਸੀ ਆ, ਕਿਉਂ ਇਹਨਾਂ ਦਾ ਨਾਮ ਇਹ ਦਿਨਾਂ ਦੇ ਵਿੱਚ ਜਪਿਆ ਜਾਂਦਾ, ਕਿਉਂ ਇਹਨਾਂ ਦਿਨਾਂ ਦੇ ਵਿੱਚ ਲੰਗਰ ਚਲਾਏ ਜਾਂਦੇ ਨੇ। ਸੋ ਇਸ ਕਰਕੇ ਇਹਨੂੰ ਆਪਣਾ ਮੇਲਾ ਸਮਝ ਕੇ ਨਾ ਉਰੇ ਆਇਆ ਜਾਵੇ। ਇੱਕ ਆਪਾਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਹਾਂ, ਠੰਡ ਨਾ ਲੱਗੇ, ਬੁਖਾਰ ਨਾ ਚੜੇ, ਤੱਤੀ ਵਾ ਨਾ ਲੱਗੇ। ਤੁਸੀਂ ਦੇਖੋ, 6 ਸਾਲ ਦਾ ਬੱਚਾ ਕਿੱਡੀ ਵੱਡੀ ਕੁਰਬਾਨੀ ਕਰ ਗਿਆ ਆਪਣੀ ਕੌਮ ਦੀ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।